ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸਰਪੰਚ ਵਰਿੰਦਰ ਸਿੰਘ ਪਿੰਡ ਮਲਕਪੁਰ ਤੋਂ। ਜਿਹੜਾ ਅੱਜ ਅਸੀਂ ਪੰਚਾਇਤੀ ਤੌਰ ਤੇ ਕੰਮ ਪਿੰਡ ਦੇ ਪਲੇਗਰਾਊਂਡ ਦਾ ਸਫਾਈ ਦਾ ਸ਼ੁਰੂ ਕੀਤਾ। ਜਿਵੇਂ ਆਪਾਂ ਸਾਰੇ ਜਾਣਦੇ ਹਾਂ ਵੀ ਸਕੂਲਾਂ ਦੇ ਵਿੱਚੋਂ ਬੱਚੇ ਫ੍ਰੀ ਹੋਏ ਨੇ ਤੇ ਉਹ ਸਾਰੇ ਹੁਣ ਗਰਾਊਂਡ ਦੇ ਵਿੱਚ ਆਉਣ ਲੱਗੇ। ਕੱਲ੍ਹ ਅਸੀਂ ਇੱਧਰੋਂ ਨਿਕਲ ਕੇ ਗਏ ਸੀਗੇ ਤੇ ਬੱਚੇ ਗਰਾਊਂਡ ਦੇ ਵਿੱਚ ਕਾਫੀ ਬੱਚੇ ਖੇਡ ਰਹੇ ਸੀ, ਪਰ ਸਾਡੇ ਗਰਾਊਂਡ ਦੇ ਹਾਲਾਤ ਥੋੜ੍ਹਾ ਕਚਰਾ ਜ਼ਿਆਦਾ, ਪਿੱਛੇ ਜਿਵੇਂ ਬਰਸਾਤਾਂ ਹੋ ਕੇ ਹਟੀਆਂ ਨੇ, ਉਹਦੇ ਨਾਲ ਕਚਰਾ ਜ਼ਿਆਦਾ ਪੈਦਾ ਹੋ ਗਿਆ। ਉਹਦੇ ਵਿੱਚ ਗਰਾਊਂਡ ਦੇ ਹਾਲਾਤ ਕੁਛ ਜ਼ਿਆਦਾ ਵਧੀਆ ਨਾ ਹੋਣ ਕਰਕੇ ਅਸੀਂ ਪੰਚਾਇਤੀ ਤੌਰ 'ਤੇ ਨਿਰਣਾ ਲਿਆ ਵੀ ਆਪਾਂ ਗਰਾਊਂਡ ਦੀ ਸਫਾਈ ਕਰਵਾਈ ਜਾਵੇ। ਅੱਜ ਅਸੀਂ ਗਰਾਊਂਡ ਦੀ ਸਫਾਈ ਕਰਾਉਣੀ ਚਾਲੂ ਕੀਤੀ ਹੈ ਨੌਜਵਾਨਾਂ ਦੇ ਸਹਿਯੋਗ ਦੇ ਨਾਲ, ਗ੍ਰਾਮ ਪੰਚਾਇਤ ਪੂਰੇ ਨਗਰ ਦੇ ਸਹਿਯੋਗ ਦੇ ਨਾਲ। ਇਹ ਹਾਲਾਤ ਵਿੱਚ ਆਪਣੇ ਬੱਚੇ ਜਿਹੜੇ ਪਿੰਡ ਦੇ ਖੇਡਦੇ ਸੀਗੇ, ਉਹ ਸਾਨੂੰ ਕੋਈ ਜ਼ਿਆਦਾ ਵਧੀਆ ਨਹੀਂ ਲੱਗਿਆ ਵੀ ਕਿਉਂਕਿ ਘਾਹ ਫੂਸ ਬਹੁਤ ਜ਼ਿਆਦਾ ਹੋਇਆ ਹੋਇਆ। ਗਰਾਊਂਡ ਦੀ ਸਫਾਈ ਹੋਣੀ ਬਹੁਤ ਜ਼ਰੂਰੀ ਹੈ। ਸਾਡੇ ਨਗਰ ਦਾ ਨੌਜਵਾਨ ਹੈਪੀ, ਜਿਨ੍ਹਾਂ ਨੇ ਨਵਾਂ ਟਰੈਕਟਰ ਲਿਆ, ਉਹ ਵੀ ਆਪਣਾ ਅੱਜ ਟਰੈਕਟਰ ਪਹਿਲੇ ਦਿਨ ਚੈੱਕ ਕਰ ਰਹੇ ਨੇ। ਪਲੇ ਗਰਾਊਂਡ ਦੇ ਵਿੱਚ ਵਧੀਆ ਕੰਮ ਦੇ ਵਿੱਚ ਉਹਨਾਂ ਨੇ ਆਪਣਾ ਟਰੈਕਟਰ ਚੈੱਕ ਕੀਤਾ ਚਲਾਉਣ ਦੇ ਲਈ। ਅੱਜ ਆਪਣੇ ਪਿੰਡ ਮਲਕਪੁਰ ਦੇ ਵਿੱਚ ਨੌਜਵਾਨਾਂ ਦੇ ਸਹਿਯੋਗ ਦੇ ਨਾਲ ਪਲੇ ਗਰਾਊਂਡ ਦੀ ਸਫਾਈ ਹੋ ਰਹੀ ਹੈ, ਜਿਹਦੇ ਵਿੱਚ ਹੈਪੀ ਮਲਕਪੁਰ ਨੇ ਆਪਣੇ ਟਰੈ- ਟਰੈਕਟਰ ਦਾ ਸਹਿਯੋਗ ਦਿੱਤਾ ਤੇ ਸੁਖਵਿੰਦਰ ਸਿੰਘ ਜੀ ਨੰਬਰਦਾਰ, ਉਹਨਾਂ ਨੇ ਆਪਣੀਆਂ ਤਵੀਆਂ ਸਾਨੂੰ ਪਲੇ ਗਰਾਊਂਡ ਦੀ ਸਫਾਈ ਦੇ ਲਈ ਦਿੱਤੀਆਂ। ਦੋਨਾਂ ਦਾ ਤੇ ਪੂਰੇ ਨੌਜਵਾਨ ਦਾ ਨੌਜਵਾਨਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਪਲੇ ਗਰਾਊਂਡ ਦੀ ਸਫਾਈ ਦੇ ਵਿੱਚ ਸਹਿਯੋਗ ਕਰ ਰਹੇ। ਐਸਪੀ ਸਾਹਿਬ, ਜਿਹੜਾ ਅੱਜ ਗ੍ਰਾਮ ਪੰਚਾਇਤ ਨੇ ਆਪਣਾ ਪਲੇ ਗਰਾਊਂਡ ਵਾਲਾ ਕੰਮ ਕੀਤਾ, ਕੀ ਤੁਹਾਡੇ ਵਿਚਾਰ ਨੇ ਇਹਦੇ ਬਾਰੇ?
ਹਾਂਜੀ, ਵਿਚਾਰ ਬਹੁਤ ਵਧੀਆ ਨੇ ਜੀ। ਜੋ ਅੱਜ ਕੰਮ ਹੋ ਰਿਹਾ ਹੈ, ਇੱਕ ਤਾਂ ਜਿਹੜੀ ਮੇਨ ਪ੍ਰੋਬਲਮ ਭਖੜੇ ਦੀ ਹੈ ਜੀ, ਉਹ ਬਹੁਤ ਵਧੀਆ ਵੀ ਜਿਹੜੇ ਤਵੀਆਂ ਫਿਰ ਰਹੀਆਂ ਨੇ, ਭਖੜਾ ਥੱਲੇ ਚਲਿਆ ਜਾਊ, ਇਹਦੇ ਕਰਕੇ ਪੈਰਾਂ 'ਚ ਨਹੀਂ ਲੱਗੂ। ਜਿਹੜਾ ਮੇਨ ਹੁਣ ਜਵਾਕ ਖੇਡਣਗੇ ਸ਼ਾਮ ਨੂੰ ਗਰਾਊਂਡ ਦੇ ਵਿੱਚ, ਭਖੜਾ ਉਹਨਾਂ ਦੇ ਪੈਰਾਂ 'ਚ ਨਹੀਂ ਲੱਗੂ। ਦੂਜਾ ਜਿਹੜੇ ਇੱਟਾਂ ਰੋੜੇ ਸੀ ਉਹ ਵੀ ਚੁਗੇ ਗਏ।
ਇਹ ਨਰੇਗਾ ਦੇ ਤੌਰ ਤੇ ਪਹਿਲਾਂ ਬਹੁਤ ਦਿਨ ਆਪਾਂ ਨੇ ਕੰਮ ਕਰਵਾਇਆ ਸੀਗਾ, ਇਹ ਇਹ ਨਹੀਂ ਚੱਲਿਆ, ਜਿਵੇਂ ਬਹੁਤ ਆਪਣੇ ਘਾਹ ਫੂਸ ਵਾਲਾ ਹੋਇਆ ਸੀ ਮੈਦਾਨ ਦੇ ਵਿੱਚ, ਇਹ ਨਰੇਗਾ ਦੇ ਵਿੱਚ ਆਪਾਂ ਤੋਂ ਉਹ ਗੱਲ ਨਹੀਂ ਬਣੀ।
ਕਰਵਾਇਆ ਸੀ, ਘਾਹ ਫੂਸ ਬਾਹਲਾ ਹੋਇਆ ਹੋਇਆ ਤੇ ਦੂਜਾ ਇੱਕ ਜਿਹੜੇ ਆਪਣੇ ਆਹ ਦਰਖਤ ਨੇ, ਇਹਨਾਂ ਦੇ ਵਿੱਚ ਪਾਣੀ ਪੈ ਕੇ ਨਾ ਆਲੇ ਦੁਆਲੇ ਸਫਾਈ ਹੋਣ ਵਾਲੀ ਆ, ਵਿਚਾਲਾ ਹਿੱਸਾ ਤਾਂ ਵਧੀਆ ਬਣ ਗਿਆ।
ਹਾਂ, ਇਹ ਜਿਹੜੀ ਚਾਰ ਦੀਵਾਰੀ ਤੇ ਆਪਣੇ ਆਲੇ ਦੁਆਲੇ ਦਰਖਤ ਲਾਏ ਨੇ, ਹਾਂ, ਇਹ ਇੱਕ ਵਾਰ ਤਾਂ ਪਾਣੀ ਪ- ਪਵਾਤਾ ਸੀ, ਉਹ ਟੈਂਕੀ ਖੜੀ ਹੈ ਜਿਵੇਂ ਆਪਣੀ, ਉਹ ਦੇਖੋ।
ਹਾਂ, ਇੱਕ ਵਾਰ ਤਾਂ ਪਾਣੀ, ਹਾਂ, ਉਸ ਤੋਂ ਬਾਅਦ ਇਹਦੇ ਵਿੱਚ ਜਿਹੜਾ ਜਿਹੜਾ ਆਪਣੇ ਪਾਰਕ ਲਾਉਣਾ, ਆਲੇ ਦੁਆਲੇ ਘੁੰਮਣ ਫਿਰਨ ਨੂੰ ਬਣਾਉਣੀ ਆ, ਉਹ ਇਹਦੇ ਨਾਲੇ ਬਣਨੀ ਸੀ, ਕਿਉਂਕਿ ਜਦ ਤੱਕ ਇਹ ਭਖੜੇ ਦਾ ਹੱਲ ਨਹੀਂ ਹੋਣਾ ਸੀ।
ਹਾਂ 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 ਬਹੁਤ ਵਧੀਆ। ਹਾਂ ਜੀ, ਬਸ।
ਹਾਂ, ਜਦ।
ਜਿਹੜੀ ਸਫਾਈ ਤੋਂ ਬਾਅਦ ਆਪਾਂ ਨੇ ਵੀਡੀਓ ਬਣਾ ਰਹੇ ਹਾਂ ਆਪਾਂ ਹੁਣ। ਸਫਾਈ ਤੋਂ ਪਹਿਲਾਂ ਵਾਲੇ ਕਲਿੱਪ ਵੀ ਤੁਸੀਂ ਦੇਖੋਗੇ। ਇਹ ਦੇਖੋ, ਸਫਾਈ ਤੋਂ ਬਾਅਦ ਜਿਹੜੀ ਆਪਣਾ ਖੇਡ ਗਰਾਊਂਡ ਬੱਚਿਆਂ ਲਈ ਤਿਆਰ ਕੀਤਾ। ਇੰਨਾ ਡੂੰਘਾ ਡੂੰਘਾ ਪੱਟਦਾ, ਇੱਕ ਗਿੱਠ ਤੋਂ ਵੀ ਜ਼ਿਆਦਾ। ਬਹੁਤ ਸੋਹਣੀ ਸਫਾਈ ਹੋਈ ਹੈ। ਜਿਹੜੇ ਆ ਤੁਸੀਂ ਘਾਹ ਫੂਸ ਕੰਧ ਦੇ ਨਾਲ ਨਾਲ ਵੇਖ ਰਹੇ ਹੋ ਨਾ, ਇੱਥੇ ਆਪਣੇ ਦਰਖਤ ਲੱਗੇ ਹੋਏ ਆ। ਇੱਥੇ ਤਵੀਆਂ ਲਾ ਨਹੀਂ ਸੀ ਸਕਦੇ ਆਪਾਂ। ਇਹ ਨਰੇਗਾ ਤੋਂ ਆਪਾਂ ਸਫਾਈ ਕਰਾਵਾਂਗੇ ਦੁਬਾਰਾ ਤੋਂ ਫੇਰ। ਹੈਪੀ ਮਲਕਪੁਰ ਦਾ ਧੰਨਵਾਦ, ਜਿਨ੍ਹਾਂ ਨੇ ਸਾਨੂੰ ਆਪਣਾ ਨਵਾਂ Tracter ਖੇਡ ਗਰਾਊਂਡ ਦੀ ਸਫਾਈ ਵਾਸਤੇ ਦਿੱਤਾ। ਬਹੁਤ ਬਹੁਤ ਧੰਨਵਾਦ। ਦੇਖ ਲਓ ਤੁਸੀਂ Tracter ਨਾਲ ਕਿੰਨਾ ਧੱਕਾ ਹੋ ਰਿਹਾ। ਇਹ ਚੀਜ਼ਾਂ ਕੋਈ ਕੋਈ ਹੀ ਬਰਦਾਸ਼ਤ ਕਰ ਸਕਦਾ, ਉਹ ਵੀ ਬਿਲਕੁਲ ਨਵਾਂ, ਜ਼ੀਰੋ ਘੰਟਾ ਚੱਲਿਆ ਹੋਇਆ Tracter, ਪਹਿਲੀ ਵਾਰ ਖੇਡ ਗਰਾਊਂਡ ਦੇ ਵਿੱਚ ਆਪਣੇ ਚੱਲਿਆ ਪਿੰਡ ਦੇ ਵਿੱਚ। ਇਹੋ ਜਿਹੇ ਨੌਜਵਾਨ ਦੀ ਪ੍ਰਸ਼ੰਸਾ ਦੇ ਲਈ ਕੁਝ ਸ਼ਬਦ ਹੀ ਨਹੀਂ ਹੈਗੇ ਆਪਣੇ ਕੋਲੇ, ਕੀ ਕਹਿ ਸਕਦੇ ਹਾਂ। ਧੰਨਵਾਦ ਤੋਂ ਬਿਨਾਂ ਤਾਂ ਕੁਝ ਆਪਾਂ ਕਹਿ ਨਹੀਂ ਸਕਦੇ। ਬਹੁਤ ਸੋਹਣੀ ਸਫਾਈ ਹੋਈ ਹੈ। ਦੇਖੋ ਕਿੰਨਾ ਧੱਕਾ ਹੋ ਰਿਹਾ Tracter ਦੇ ਨਾਲ। ਰੂਹ ਖੁਸ਼ ਹੋ ਰਹੀ ਹੈ ਗਰਾਊਂਡ ਨੂੰ ਦੇਖ ਕੇ। ਬਹੁਤ ਸੋਹਣੀ ਸਫਾਈ ਹੋਈ ਹੈ।